ਇਸ ਵੀਡੀਓ ਨੂੰ S C, B C, S T ਸਮਾਜ ਕਰ ਖਾਸ ਕਰਕੇ ਜ਼ਰੂਰ ਵੇਖੇ। ਉਹ ਲੋਕ ਜ਼ਰੂਰ ਵੇਖਣ ਜਿਹੜੇ ਚੰਦ ਕੁ ਲੋਕ ਐਸ ਸੀ ਸਮਾਜ ਦੇ ਆ, ਚੰਦ ਕੁ ਲੋਕ ਜਿਹੜੇ ਦੂਜੀਆਂ ਪਾਰਟੀਆਂ ਦੇ ਮਤਲਬ ਪਛਲੱਗੂ ਲੱਗੇ ਨੇ ਅਤੇ ਬਹੁਜਨ ਸਮਾਜ ਪਾਰਟੀ ਨੂੰ ਜਿਹੜੇ ਲੋਕ ਬਦਨਾਮ ਕਰਦੇ ਨੇ, ਕਹਿੰਦੇ ਨੇ ਕਿ ਬਹੁਜਨ ਸਮਾਜ ਪਾਰਟੀ ਇੱਕੋ ਹੀ ਭਾਈਚਾਰੇ ਦੀ ਪਾਰਟੀ ਆ, ਯਾਨੀ ਕਿ ਰਵਿਦਾਸੀਆ ਸਮਾਜ ਦੀ। ਪਰ ਆਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਨੇ ਪੰਜਾਬ ਸਟੇਟ ਦੇ ਕੋਆਰਡੀਨੇਟਰ ਸ੍ਰੀ ਅਜੀਤ ਸਿੰਘ ਜੀ ਭੈਣੀ ਸਾਹਿਬ, ਜਿਹੜੇ ਅੱਗੇ ਨਾਲ ਆ ਰਹੇ ਨੇ ਅੱਗੇ ਅੱਗੇ। ਅਤੇ ਇਸੇ ਤਰ੍ਹਾਂ ਹੀ ਇਹ ਪਰਜਾਪਤ ਸਮਾਜ ਤੋਂ ਆ, ਬੀ ਸੀ ਸਮਾਜ ਤੋਂ। ਇਸੇ ਤਰ੍ਹਾਂ ਹੀ ਬੀ ਸੀ ਸਮਾਜ ਤੋਂ ਹੀ, ਬੀ ਸੀ ਭਾਈਚਾਰੇ ਚੋਂ ਹੀ ਬਲਦੇਵ ਸਿੰਘ ਮਹਿਰਾ ਜੀ, ਜਿਹੜੇ ਸਟੇਟ ਦੇ ਉਹ ਵੀ ਕੋਆਰਡੀਨੇਟਰ ਹੈ। ਇਸੇ ਤਰ੍ਹਾਂ ਹੀ ਜੱਟ ਭਾਈਚਾਰੇ ਤੋਂ ਵੀ ਆ, ਜਿਹੜੇ ਸਟੇਟ ਦੇ ਕੋਆਰਡੀਨੇਟਰ ਲੱਗੇ ਆ। ਇਸੇ ਤਰ੍ਹਾਂ ਹੀ ਐਸ ਸੀ ਭਾਈਚਾਰਾ ਜਿਹੜਾ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰਾ, ਉਹਨਾਂ ਦੇ ਵਿੱਚੋਂ ਵੀ ਜਿਹੜੇ ਆ ਸਟੇਟ ਦੇ ਕੋਆਰਡੀਨੇਟਰ ਬਹੁਜਨ ਸਮਾਜ ਪਾਰਟੀ ਨੇ ਲਾਏ ਹੋਏ ਆ। ਪਰ ਜਿਹੜੇ ਚੰਦ ਸਿੱਕਿਆਂ ਖਾਤਰ ਸਮਾਜ ਨੂੰ, ਐਸਸੀ ਸਮਾਜ ਨੂੰ ਗੁੰਮਰਾਹ ਕਰਦੇ ਆ ਕਿ ਬਹੁਜਨ ਸਮਾਜ ਪਾਰਟੀ ਇਕੱਲੇ ਰਵਿਦਾਸੀਆ ਸਮਾਜ ਦੀ ਹੈ, ਇਹ ਵੀਡੀਓ ਉਹਨਾਂ ਵਾਸਤੇ ਆ। ਅਤੇ ਬਾਕੀ ਮੈਂ ਆਪਣੇ ਐਸਸੀ ਸਮਾਜ ਜਿਹੜਾ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰਾ ਖਾਸ ਕਰਕੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਗੁੰਮਰਾਹ ਕਰਨ ਵਾਲੇ ਪਿੱਛੇ ਨਾ ਲੱਗਿਆ ਕਰੋ। ਬਹੁਜਨ ਸਮਾਜ ਪਾਰਟੀ ਤੁਹਾਡੀ ਆਪਣੀ ਪਾਰਟੀ ਹੈ, ਮਾਂ ਪਾਰਟੀ ਹੈ। ਬਹੁਜਨ ਸਮਾਜ ਪਾਰਟੀ ਬਿਨਾਂ ਸਾਡਾ ਕਿਸੇ ਨੇ ਕੋਈ ਭਲਾ ਨਹੀਂ ਕਰਨਾ, S C, S T, B C ਸਮਾਜ ਦਾ ਖਾਸ ਕਰਕੇ, ਕਿਉਂਕਿ ਪੰਝੱਤਰ ਛਿਹੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਅੱਜ ਤੱਕ ਦੇਸ਼ ਵਿੱਚ ਬਣੀਆਂ ਸਰਕਾਰਾਂ ਜਿੰਨੀਆਂ ਆਪਾਂ ਬਣਾਈਆਂ, ਜਿੰਨੀਆਂ ਨੂੰ ਤੁਸੀਂ ਵੋਟਾਂ ਪਾ ਕੇ ਅੱਗੇ ਲਿਆਂਦਾ, ਕਿਸੇ ਵੀ ਸਰਕਾਰ ਨੇ ਅੱਜ ਤੱਕ ਤੁਹਾਡੇ ਭਲੇ ਬਾਰੇ ਨਹੀਂ ਸੋਚਿਆ। ਜੇ ਸਾਨੂੰ ਦਿੱਤਾ ਕੁਛ ਤਾਂ ਸਿਰਫ ਇੱਕ ਨਰੇਗਾ ਦੀ ਗੰਦਗੀ ਚੁੱਕਣ ਦਾ ਕੰਮ ਦਿੱਤਾ ਹੈ, ਦੂਜਾ ਨਸ਼ਿਆਂ ਦਾ ਕੰਮ ਦਿੱਤਾ ਹੈ। ਨਸ਼ੇ ਜਿਹੜੇ ਆ ਸਭ ਤੋਂ ਵੱਧ ਉਹ ਸਾਡੇ ਸਮਾਜ ਦਾ ਜਿਹੜਾ ਨਸ਼ਿਆਂ ਦੇ ਨਾਲ ਜਿਹੜਾ ਬੇੜਾ ਗਰਕ ਹੋ ਰਿਹਾ ਹੈ। ਸਾਡੇ ਧੀਆਂ ਪੁੱਤ ਜਿਹੜੇ ਉਹ ਬਰਬਾਦ ਹੋ ਰਹੇ ਨਸ਼ਿਆਂ ਦੇ ਨਾਲ। ਹੋਰ ਇਹਨਾਂ ਸਰਕਾਰਾਂ ਦੀ ਕੋਈ ਦੇਣ ਨਹੀਂ ਗੀ। ਜਦੋਂ ਕੋਈ ਐਸਸੀ ਸਮਾਜ ਜ਼ਮੀਨ ਪ੍ਰਾਪਤੀ ਦੀ ਗੱਲ ਕਰਦਾ ਏ, ਉਦੋਂ ਕੋਈ ਤੁਹਾਡੇ ਨਾਲ ਹਾਂ ਦਾ ਨਾਅਰਾ ਨਹੀਂ ਮਾਰਦਾ, ਕਿਉਂਕਿ ਜਿਹੜਾ ਅਮੀਰ ਭੂਮੀ ਪੂੰਜੀਵਾਦੀ ਭੂਮੀਵਾਦੀ ਲੋਕ ਹੈ, ਉਹ ਨਹੀਂ ਚਾਹੁੰਦੇ ਕਿ ਜਿਹੜਾ ਐਸ ਸੀ ਬੀ ਸੀ ਸਮਾਜ ਹੈ, ਐਸ ਟੀ ਗਰੀਬ ਸਮਾਜ ਹੈ, ਬੇਜ਼ਮੀਨੇ ਲੋਕ ਹੈ, ਉਹ ਜ਼ਮੀਨਾਂ ਦੇ ਮਾਲਕ ਬਣਨ, ਉਹ ਨੌਕਰੀਆਂ ਦੀਆਂ ਚੰਗੀਆਂ ਪੋਸਟਾਂ 'ਤੇ ਬਹਿਣ, ਕਿਉਂਕਿ ਉਹਨਾਂ ਨੂੰ ਸਲੂਟ ਮਾਰਨਾ ਪੈਂਦਾ ਮੁੜ ਕੇ। ਜਦੋਂ ਗਰੀਬ ਦਾ ਬੱਚਾ ਚੰਗੀ ਪੋਸਟ 'ਤੇ ਬਹਿੰਦਾ ਨਾ, ਉਦੋਂ ਫਿਰ ਇਹਨਾਂ ਲੋਕਾਂ ਨੂੰ ਸਲੂਟ ਮਾਰਨਾ ਪੈਂਦਾ ਹੈ। ਇਸ ਕਰਕੇ ਇਹ ਨਹੀਂ ਚਾਹੁੰਦੇ ਕੋਈ ਵੀ ਆ। ਜਿੰਨੀਆਂ ਪਾਰਟੀਆਂ ਤੁਸੀਂ ਪੂੰਜੀਪਤੀਆਂ ਦੀਆਂ ਬਣਾਈਆਂ, ਅੱਗੇ ਲਿਆਂਦੀਆਂ, ਸਰਕਾਰਾਂ ਬਣਾਈਆਂ, ਵੋਟਾਂ ਪਾ ਕੇ ਕਿਸੇ ਨੇ ਵੀ ਸਾਡੇ S C, B C, S T ਸਮਾਜ ਦਾ ਕੋਈ ਭਲਾਈ ਨਹੀਂ ਕੀਤੀ, ਸਿਵਾਏ ਕੋਈ ਤੁਹਾਨੂੰ ਇੱਕ ਅੱਧਾ ਕੋਈ ਕਮਰਾ ਬਣਾ ਦਿੰਦਾ, ਵੱਧ ਤੋਂ ਵੱਧ ਕੋਈ ਫਲੱਸ਼ ਬਣਾ ਦਿੰਦਾ, ਅਤੇ ਜਾਂ ਮੈਂ ਜਿਵੇਂ ਪਹਿਲਾਂ ਦੱਸ ਕੇ ਹਟਿਆ ਕਿ ਨਰੇਗਾ ਦਾ ਕੰਮ ਸਾਨੂੰ ਦੇ ਦਿੰਦੇ ਆ। ਹੋਰ ਕੋਈ ਚੰਗਾ ਕੰਮ ਸਾਡੇ ਵਾਸਤੇ ਵੀ ਬੇਜ਼ਮੀਨੇ ਲੋਕਾਂ ਨੂੰ ਜ਼ਮੀਨਾਂ ਦੇ ਦਈਏ। ਪੰਜਾਬ ਦੇ ਵਿੱਚ ਬੇਆਬਾਦ ਜ਼ਮੀਨਾਂ ਪਈਆਂ ਜਿਹੜੀਆਂ ਲੋਕਾਂ ਨੂੰ ਦੇ ਸਕਦੀਆਂ ਸਰਕਾਰਾਂ, ਪਰ ਇਹਨਾਂ ਸਰਕਾਰਾਂ ਦੀ ਜਿਹੜੀ ਆ, ਜਿਹੜੀਆਂ ਸਰਕਾਰਾਂ ਤੁਸੀਂ ਬਣਾਈਆਂ, ਇਹਨਾਂ ਸਰਕਾਰਾਂ ਦੀ ਨੀਤ ਦੇ ਵਿੱਚ ਖੋਟ ਸੀ ਅਤੇ ਇਹਨਾਂ ਸਰਕਾਰਾਂ ਨੇ ਤੁਹਾਡੇ ਵਾਸਤੇ ਕੋਈ ਕੰਮ ਨਹੀਂ ਕੀਤਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਤੁਹਾਡਾ ਆਪਣਾ ਘਰ ਹੈ, ਆਪਣਾ ਪਲੇਟਫਾਰਮ ਹੈ ਐਸ ਸੀ ਬੀ ਸੀ ਸਾਹਿਬ ਦਾ ਸਮਾਜ ਦਾ, ਕਿਉਂਕਿ ਸਾਨੂੰ ਬਾਬਾ ਸਾਹਿਬ ਨੇ ਹੱਕ, ਹਕੂਕ, ਅਧਿਕਾਰ ਔਰ ਬੋਲਣ ਦਾ ਅਧਿਕਾਰ ਲੈ ਕੇ ਦਿੱਤਾ ਹੈ। ਅਸੀਂ ਵੋਟ ਔਰ ਹੋਰ ਸਹੂਲਤਾਂ ਜਿਹੜੀਆਂ ਵਾ ਬਾਬਾ ਸਾਹਿਬ ਦੇ ਦਿੱਤੇ ਹੋਏ ਅਧਿਕਾਰ ਮੁਤਾਬਕ ਹੀ ਸਾਨੂੰ ਮਿਲ ਰਹੀਆਂ, ਜਿੰਨੀਆਂ ਉਹਨਾਂ ਦਿੱਤੀਆਂ ਹੈ। ਬਾਕੀ ਜਿਹੜੀਆਂ ਸਰਕਾਰਾਂ ਆਪਾਂ ਬਣਾਈਆਂ, ਉਹਨਾਂ ਨੇ ਸਾਡੇ ਵਾਸਤੇ ਕੁਛ ਨਹੀਂ ਕੀਤਾ, ਨਾ ਕਿਸੇ ਨੇ ਕਰਨਾ ਜੇ। ਅਤੇ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਕੇ ਅਤੇ ਵੀਹ ਸੌ ਸਤਾਈ ਦੇ ਵਿੱਚ ਆਓ ਇਕੱਠੇ ਹੋਈਏ, ਖਾਸ ਕਰਕੇ ਰਵਿਦਾਸੀਆ ਭਾਈਚਾਰਾ, ਮਜ਼੍ਹਬੀ, ਵਾਲਮੀਕੀ, ਐਸ ਸੀ, ਬੀ ਸੀ ਸਮਾਜ ਜਿੰਨਾ ਵੀ ਆ, ਇਕੱਠਾ ਹੋ ਕੇ ਆਓ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਈਏ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮਾਨਿਆਵਰ ਸਾਹਿਬ ਸ੍ਰੀ ਕਾਂਸ਼ੀ।